Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਦੇ YouTube channel music teacher ਤੇ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਭਾਈ ਸਾਹਿਬ ਭਾਈ ਸੁਰਿੰਦਰ ਸਿੰਘ ਜੀ ਜੋਧਪੁਰੀ, ਜੋ ਕਿ ਅੱਜ ਸਾਡੇ ਵਿੱਚ ਨਹੀਂ, ਅਕਾਲ ਚਲਾਣਾ ਕਰਕੇ ਪਿਛਲੇ ਸਮੇਂ 'ਚ, ਉਹਨਾਂ ਦੀ ਪੁਰਾਤਨ ਰੀਤ ਗਾਇਨ ਕੀਤੀ ਹੋਈ ਜਿਸ ਕੇ ਸਿਰ ਉੱਪਰ ਤੋਂ ਸੁਆਮੀ ਸੋ ਦੁੱਖ ਕੈਸਾ ਪਾਵੈ, ਉਹਦਾ ਅੱਜ ਆਪਾਂ ਗਾਇਨ ਕਰਨਾ ਸਿੱਖਾਂਗੇ। ਵੀਰਾਂ ਦੇ ਸਕੇਲ ਸੀ ਸ਼ਾਰਪ ਤੋਂ ਮੈਂ ਦੱਸਾਂਗਾ ਕਿਸ ਤਰ੍ਹਾਂ ਇਹਨੂੰ ਗਾਣਾ ਹੈ, ਅਤੇ ਭੈਣਾਂ ਦੇ ਸਕੇਲ ਜਾਂ ਬੱਚਿਆਂ ਦੇ ਸਕੇਲ ਚੌਥੇ ਕਾਲੇ ਤੋਂ ਜੀ ਸ਼ਾਰਪ ਤੋਂ ਮੈਂ ਦੱਸਾਂਗਾ ਕਿ ਇਹਨੂੰ ਸ਼ਬਦ ਨੂੰ ਕਿਸ ਤਰ੍ਹਾਂ ਗਾਣਾ ਹੈ। ਇਹ ਰਾਗ ਦਰਬਾਰੀ ਬੇਸਡ ਰੀਤ ਹੈ ਅਤੇ ਤਾਲ ਕਹਿਰਵਾਂ ਦੇ ਵਿੱਚ, ਬੰਦ ਕਹਿਰਵਾਂ ਦੇ ਵਿੱਚ ਆਪਾਂ ਇਹਨੂੰ ਸਿੱਖਾਂਗੇ। ਮੈਂ ਪਹਿਲਾਂ ਆਪ ਜੀ ਨੂੰ ਗਾ ਕੇ ਸੁਣਾ ਦੇਣਾ ਇੱਕ ਅਸਥਾਈ ਇੱਕ ਅੰਤਰਾ, ਬਾਕੀ ਅੰਤਰੇ ਆਪ ਜੀ ਨੇ ਇਸੇ ਤਰ੍ਹਾਂ ਦੇਖ ਕੇ ਲਗਾ ਲੈਣੇ ਜੀ। ਇਹਦੇ ਵਿੱਚ ਆਪਾਂ ਸਿਮਰਨ ਕਰਨਾ ਵੀ ਸਿੱਖਾਂਗੇ। ਬੇਨਤੀ ਹੈ ਕਿ ਕੋਈ ਵੀ ਪੁਆਇੰਟ ਮਿਸ ਨਾ ਕਰਨਾ। ਮੈਂ ਇਹਦੇ ਵਿੱਚ ਸਿਮਰਨ ਕਰਨਾ ਵੀ ਆਪ ਜੀ ਨੂੰ ਦੱਸਾਂਗਾ ਕਿਸ ਤਰ੍ਹਾਂ ਉਹਨਾਂ ਨੇ ਕਰਵਾਇਆ ਸੀ। ਆਓ ਸਾਰੇ ਸ਼ੁਰੂ ਕਰਦੇ ਹਾਂ ਜੀ। ਜਿਸ ਕੇ ਸਿਰ ਉਪਰ ਤੂੰ ਸੁਆਮੀ ਸੋ ਦੁਖ ਕੈਸਾ ਪਾਵੇ, ਜਿਸ ਕੇ ਸਿਰ ਉਪਰ ਤੂੰ ਸੁਆਮੀ ਸੋ ਦੁਖ ਕੈਸਾ ਪਾਵੇ, ਬੋਲ ਨਾ ਜਾਣੇ ਮਾਇਆ ਮਦ ਮਾਤਾ। ਬੋਲ ਨਾ ਜਾਣੇ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੇ, ਜਿਸ ਕੇ ਸਿਰ ਉਪਰ ਤੂੰ ਸੁਆਮੀ ਸੋ ਦੁਖ ਕੈਸਾ ਪਾਵੇ, ਜਿਸ ਕੇ ਸਿਰ ਉਪਰ ਤੂੰ ਸੁਆਮੀ ਸੋ ਦੁਖ ਕੈਸਾ ਪਾਵੇ। ਮੇਰੇ ਰਾਮ ਰਾਏ ਤੂੰ ਸੰਤਾ ਕਾ ਸੰਤ ਤੇਰੇ, ਮੇਰੇ ਰਾਮ ਰਾਏ ਤੂੰ ਸੰਤਾ ਕਾ ਸੰਤ ਤੇਰੇ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੇ ਨੇਰੇ, ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਵਾਹਿਗੁਰੂ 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 ਵਾਹਿਗੁਰੂ। ਜੋ ਤੇਰੇ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਜੋ ਤੇਰੇ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਤੇਰੀ ਬਖਸ਼ ਨਾ ਮੇਟੈ ਕੋਈ, ਤੇਰੀ ਬਖਸ਼ ਨਾ ਮੇਟੈ ਕੋਈ, ਸਤਿਗੁਰ ਕਾ ਦਿਲਾਸਾ। Jis ke Sir Upar Tu Suami, ਸੋ ਦੁਖ ਕੈਸਾ ਪਾਵੇ। Jis ke Sir Upar Tu Suami, ਸੋ ਦੁਖ ਕੈਸਾ ਪਾਵੇ, ਸੋ ਦੁਖ ਕੈਸਾ ਪਾਵੇ। ਆਓ ਜੀ ਆਪਾਂ ਇਹ ਸ਼ਬਦ ਨੂੰ ਗਾਇਨ ਕਰਨਾ ਸਿੱਖਦੇ ਹਾਂ। ਰਾਗ ਦਰਬਾਰੀ ਦੀਆਂ ਸੁਰਾਂ ਆਪ ਜੀ ਨੂੰ ਪਤਾ ਹੈ, ਗਾ ਕੋਮਲ ਹੁੰਦਾ ਹੈ, ਧਾ ਕੋਮਲ ਹੁੰਦਾ ਹੈ ਅਤੇ ਨੀ ਕੋਮਲ ਲੱਗਦਾ ਹੈ ਰਾਗ ਦਰਬਾਰੀ ਵਿੱਚ। ਸੋ ਇਹ ਜਿਹੜੀ ਸਾਰੀ ਬੰਦਸ਼ ਹੈ ਇਹ ਰਾਗ ਦਰਬਾਰੀ ਵਿੱਚ ਹੈ। ਉਹਨਾਂ ਨੇ ਇੱਥੋਂ ਸ਼ੁਰੂ ਕੀਤਾ ਹੋਇਆ, ਦੇਖੋ ਜੀ। Jis ke Sir Upar Tu Suami, ਸਰਗਮ ਹੈ ਰੇ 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 ਸਾ ਰੇ ਪਾ ਗਾ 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 ਮਾ ਰੇ ਰੇ ਸਾ ਸਾ ਸਾ। Jis ke Sir Upar Tu Suami, ਉਸ ਤੋਂ ਬਾਅਦ ਸੋ ਦੁਖ ਕੈਸਾ ਪਾਵੇ, ਮਾ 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 ਪਾ ਮਾ ਪਾ ਸਾ ਧਾ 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 ਨੀ ਪਾ ਪਾ ਪਾ। ਸੋ ਕੈਸਾ ਪਾਵੇ। ਅੱਗੇ ਹੈ ਬੋਲ ਨਾ ਜਾਣੇ ਮਾਇਆ ਮਦ ਮਾਤਾ। ਬੋਲ ਨਾ ਜਾਣੇ ਮਾਇਆ ਮਦ ਮਾਤਾ। ਸਰਗਮ ਹੈ ਪਾ ਪਾ ਗਾ ਗਾ ਰੇ ਰੇ ਸਾ ਸਾ ਧਾ ਧਾ ਨੀ ਨੀ ਸਾ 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 ਸਾ। ਬੋਲ ਨਾ ਜਾਣੇ ਮਾਇਆ ਮਦ ਮਾਤਾ, ਮਰਣਾ ਚੀਤ ਨਾ ਆਵੇ। ਮਾ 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 ਪਾ ਮਾ ਪਾ ਸਾ ਧਾ ਧਾ ਪਾ ਪਾ ਗਾ ਮਾ ਰੇ ਸਾ ਸਾ। ਮਰਣਾ ਚੀਤ ਨਾ ਆਵੇ, Jis ke Sir Upar Tu Suami, ਸੋ ਦੁਖ ਕੈਸਾ ਪਾਵੇ। ਅੱਗੇ ਹੈ ਮੇਰੇ ਰਾਮ ਰਾਏ। ਮੇਰੇ ਰਾਮ ਰਾਏ ਸਾ ਨੀ ਨੀ ਸਾ ਸਾ ਰੇ। ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ। ਗਾ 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 ਮਾ ਮਾ ਰੇ ਰੇ ਸਾ ਸਾ ਸਾ। ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੇ ਨੇਰੇ। ਮਾ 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 ਪਾ ਮਾ ਮਾ ਪਾ ਨੀ ਪਾ ਗਾ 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 ਮਾ ਰੇ ਰੇ ਸਾ ਨੀ ਨੀ। ਗਾ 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 ਮਾ ਮਾ ਰੇ ਰੇ ਸਾ ਸਾ ਸਾ। ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ। ਅੱਗੇ ਹੈ ਅੰਤਰਾ। ਅੰਤਰਾ ਇੱਥੋਂ ਸ਼ੁਰੂ ਹੋਣਾ ਜੀ। ਜੋ ਤੇਰੇ, ਜੋ ਤੇਰੇ, ਇੱਥੋਂ ਮੇਂਟ ਲੈ ਕੇ ਜਾਣੀ ਪਾ ਤੋਂ ਉੱਪਰ ਤੱਕ ਸਾ ਤੱਕ। ਜੋ ਤੇਰੇ ਰੰਗ ਰਾਤੇ ਸੁਆਮੀ, ਪਾ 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 ਸਾ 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 ਰੇ ਗਾ ਰੇ ਸਾ ਨੀ ਧਾ ਪਾ ਮਾ, ਜੋ ਤੇਰੇ ਰੰਗ ਰਾਤੇ ਸੁਆਮੀ। ਇੱਕ ਵਾਰੀ ਇੱਥੇ ਦਾ ਸ਼ੁੱਧ ਲੱਗਣਾ ਅੰਤਰੇ 'ਚ, ਠੀਕ ਹੈ ਜੀ। ਮਿਸ਼ਰਤ ਦਰਬਾਰੀ ਹੋ ਜਾਏਗਾ ਥੋੜਾ ਜਿਹਾ ਰਾਗ। ਜੋ ਤੇਰੇ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਮਾ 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 ਨੀ ਧਾ ਨੀ ਸਾ ਧਾ ਧਾ ਨੀ ਧਾ ਪਾ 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 ਪਾ। ਇਹ ਬੋਲਣ ਤੋਂ ਬਾਅਦ ਤੇਰੀ ਬਖਸ਼ ਨਾ ਮੇਟੇ ਕੋਈ, ਉਹੀ ਸਰਗਮ ਪਾ ਪਾ ਗਾ ਗਾ ਰੇ ਰੇ ਸਾ ਸਾ ਧਾ ਧਾ ਨੀ ਨੀ ਸਾ ਸਾ। ਤੇਰੀ ਬਖਸ਼ ਨਾ ਮੇਟੇ ਕੋਈ, ਸਤਿਗੁਰ ਕਾ ਦਿਲਾਸਾ। ਮਾ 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 ਪਾ ਮਾ ਪਾ ਸਾ ਧਾ ਧਾ ਪਾ ਪਾ ਗਾ ਮਾ ਰੇ ਸਾ। ਭੈਣਾਂ ਨੂੰ ਬੇਨਤੀ ਹੈ, ਇਹੀ ਸਰਗਮ ਆਪ ਜੀ ਨੇ ਦੇਖ ਕੇ ਨੋਟ ਕਰ ਲੈਣੀ ਹੈ, ਇਹੀ ਸਰਗਮ ਆਪ ਜੀ ਦੇ ਸ਼ਬਦ ਵਿੱਚ ਵੀ ਵੱਜਣੀ ਹੈ। ਮੈਂ ਆਪ ਜੀ ਦੇ ਸਕੇਲ ਤੋਂ ਇੱਕ ਵਾਰੀ ਵਜਾ ਕੇ ਦਿਖਾ ਦਾਂਗਾ। ਸਰਗਮ ਆਪ ਜੀ ਨੇ ਮੇਲ ਸਕੇਲ ਤੋਂ ਸਾਰੀ ਨੋਟ ਕਰ ਲੈਣੀ, ਇਹੋ ਹੀ ਸਰਗਮ ਆਪ ਜੀ ਦੇ ਸ਼ਬਦ ਦੀ ਹੋਏਗੀ। ਕੋਮਲ ਤੀ ਕੋਮਲ ਸੁਰਾਂ ਦਾ ਆਪ ਜੀ ਨੇ ਧਿਆਨ ਰੱਖਣਾ ਹੈ, ਗਾ ਕੋਮਲ ਲੱਗੇਗਾ ਅਤੇ ਇਹਦੇ ਵਿੱਚ ਧਾ ਇੱਕ ਵਾਰੀ ਸ਼ੁੱਧ ਆਏਗਾ, ਨਹੀਂ ਤਾਂ ਸਾਰੇ ਕਿਤੇ ਧਾ ਕੋਮਲ ਹੈ। ਸੋ ਆਖਰੀ ਜਿਹੜਾ ਸਟੈਪ ਹੈ, ਮੇਲ ਵੀਰ ਵੀਰ ਦੇਖ ਲੈਣ। Jis ke sir upar Tu Suami, ਸੋ ਦੁਖ ਕੈਸਾ ਪਾਵੇ। ਠੀਕ ਹੈ ਜੀ, ਹੁਣ ਆਪਾਂ ਇੱਕ ਵਾਰੀ ਮੈਂ ਵਜਾ ਦਿੰਦਾ, ਮਾਤਾਵਾਂ ਭੈਣਾਂ ਸਕੇਲ ਤੋਂ ਆਪ ਜੀ ਨੇ ਦੇਖ ਲੈਣਾ। Jis ke sir Jis ke sir upar Tu Suami, ਰੇ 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 ਸਾ ਰੇ ਪਾ ਗਾ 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 ਮਾ ਰੇ ਰੇ ਸਾ ਸਾ ਸਾ। Jis ke sir upar Tu Suami, ਸੋ ਦੁਖ ਕੈਸਾ ਪਾਵੇ। ਮਾ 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 ਪਾ ਮਾ ਪਾ ਸਾ ਧਾ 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 ਨੀ ਨੀ ਪਾ ਪਾ ਪਾ। ਸੋ ਦੁਖ ਕੈਸਾ ਪਾਵੇ। ਬੋਲ ਨਾ ਜਾਣੇ ਮਾਇਆ ਮਦ ਮਾਤਾ। ਬੋਲ ਨਾ ਜਾਣ ਮਾਇਆ ਮਦ ਮਾਤਾ, ਮਰਣਾ ਚੀਤ ਨਾ ਆਵੇ। ਮਾ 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 ਪਾ ਮਾ ਪਾ ਸਾ ਧਾ ਧਾ ਪਾ ਪਾ ਗ ਮ ਰੇ ਸਾ। ਉਸ ਤੋਂ ਬਾਅਦ ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਸਾ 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 ਨੀ ਨੀ ਸਾ ਸਾ ਰੇ ਰੇ ਰੇ, ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ, ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਭਉ ਕਿਛ ਨਾਹੀ। ਮਾ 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 ਪਾ ਮਾ ਮਾ ਪ ਨੀ ਪ ਗਾ ਗਾ ਮਾ ਰੇ ਰੇ ਸਾ ਸਾ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ, ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਹੁਣ ਅੱਗੇ ਆਪਾਂ ਅੰਤਰੇ ਤੇ ਆ ਰਹੇ ਹਾਂ ਜੀ। ਅੰਤਰਾ ਜਿਹੜਾ ਇੱਥੋਂ ਸ਼ੁਰੂ ਹੋਣਾ। ਜੋ ਤੇਰੇ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਪਾ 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 ਸਾ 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 ਰੇ ਗਾ ਰੇ ਸਾ ਨੀ ਧ ਪ ਮਾ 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 ਨੀ ਧ ਨੀ ਸਾ ਧ ਧ ਪ ਪ ਪ ਪ ਪ। ਤੇਰੀ ਬਖਸ਼ ਨਾ ਮੇਟੈ ਕੋਈ, ਪਾ ਪਾ ਗਾ ਗਾ ਰੇ ਰੇ ਸਾ ਸਾ ਧ ਧ ਨੀ ਨੀ ਸਾ ਸਾ। ਤੇਰੀ ਬਖਸ਼ ਨਾ ਮੇਟੈ ਕੋਈ, ਸਤਿਗੁਰ ਕਾ ਦਿਲਾਸਾ। ਮਾ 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 ਪਾ ਮਾ ਪਾ ਸਾ ਧ ਧ ਪਾ ਪਾ ਗ ਮ ਰੇ ਸਾ।
ਵਾਹਿਗੁਰੂ ਵਾਹਿਗੁਰੂ। ਸਿਮਰਨ ਇਸ ਤਰ੍ਹਾਂ ਕਰਾਇਆ ਹੋਇਆ ਮੈਂ, ਵਾਹਿਗੁਰੂ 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 ਵਾਹਿਗੁਰੂ। ਲਓ ਜੀ, ਸਾਰੇ ਅੰਤਰੇ ਆਪ ਜੀ ਨੇ ਇਸ ਤਰ੍ਹਾਂ ਲਗਾ ਕੇ, ਜਿਸ ਤਰ੍ਹਾਂ ਮੈਂ ਹੁਣੇ ਲਾ ਕੇ ਦਿਖਾਇਆ ਆਪ ਜੀ ਨੂੰ, ਸਾਰਾ ਸ਼ਬਦ ਆਪ ਜੀ ਨੇ ਕੰਪਲੀਟ ਕਰ ਲੈਣਾ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਫਿਰ ਵੀ ਜੇ ਆਪ ਜੀ ਨੂੰ ਕੋਈ ਸਮੱਸਿਆ ਕਿਸੇ ਅੰਤਰੇ 'ਚ ਆਈ ਤਾਂ ਆਪ ਜੀ ਮੈਨੂੰ ਪੁੱਛ ਲੈਣਾ। ਅਤੇ ਆਪ ਜੀ ਦਾ ਬਹੁਤ ਧੰਨਵਾਦ ਜਿਹੜੇ ਵੀ ਆਪ ਜੀ ਚੈਨਲ ਨਾਲ ਜੁੜੇ ਹੋ। ਜਿਹੜੇ ਨਵੇਂ ਵੀਡੀਓ ਨੂੰ ਦੇਖ ਰਹੇ ਨੇ, ਉਹਨਾਂ ਨੂੰ ਬੇਨਤੀ ਚੈਨਲ ਸਬਸਕ੍ਰਾਈਬ ਜ਼ਰੂਰ ਕਰਨਾ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਮੈਂ ਆਪ ਜੀ ਦੇ ਕਮੈਂਟਸ ਦੀ ਵੇਟ ਕਰਦਾ ਹੁੰਦਾ, ਜ਼ਰੂਰ ਕਮੈਂਟ ਕਰਨਾ, ਮੈਨੂੰ ਜ਼ਰੂਰ ਫੀਡਬੈਕ ਦੇਣਾ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।